ਸਾਰਿਆਂ ਨੂੰ ਪਿਆਰ ਭਰੀ ਜੈ ਯਿਸੂ। ਅੱਜ ਚਾਰ ਅਕਤੂਬਰ ਹੈ, ਸੰਤ ਫਰਾਂਸਿਸ ਅਸੀਸੀ ਦਾ ਖਾਸ ਦਿਨ। ਮੈਂ ਅੱਜ ਬਹੁਤ ਖੁਸ਼ ਹਾਂ ਕਿ ਅੱਜ ਮੈਂ ਤੁਹਾਡੇ ਵਿਚਕਾਰ ਇੱਕ ਅਜਿਹੇ ਸੁਪਰ ਹੀਰੋ ਬਾਰੇ ਦੱਸਣ ਜਾ ਰਿਹਾ ਹਾਂ, ਜੋ ਨਾ ਸਿਰਫ ਪਰਮਾਤਮਾ ਦਾ ਪਿਆਰਾ ਦੋਸਤ ਸੀ, ਸਗੋਂ ਪੰਛੀ, ਜਾਨਵਰਾਂ ਅਤੇ ਕੁਦਰਤ ਦਾ ਵੀ ਸਭ ਤੋਂ ਵਧੀਆ ਦੋਸਤ ਸੀ। ਕਲਪਨਾ ਕਰੋ, ਬਹੁਤ ਸਮੇਂ ਪਹਿਲਾਂ ਇਟਲੀ ਦੇ ਇੱਕ ਛੋਟੇ ਸ਼ਹਿਰ ਅਸੀਸੀ ਵਿੱਚ ਇੱਕ ਮੁੰਡਾ ਰਹਿੰਦਾ ਸੀ, ਜਿਸ ਦਾ ਨਾਮ ਸੀ ਫਰਾਂਸਿਸ। ਉਹ ਅਮੀਰ ਪਰਿਵਾਰ ਵਿੱਚ ਪੈਦਾ ਹੋਇਆ, ਚਮਕਦਾਰ ਕੱਪੜੇ ਪਾਉਂਦਾ ਅਤੇ ਪਾਰਟੀ ਵਿੱਚ ਮਸਤੀ ਕਰਦਾ। ਪਰ ਇੱਕ ਦਿਨ ਇਹੋ ਜਿਹਾ ਆਇਆ ਕਿ ਪ੍ਰਭੂ ਯਿਸੂ ਮਸੀਹ ਨੇ ਉਸਦੇ ਦਿਲ ਵਿੱਚ ਗੱਲ ਕੀਤੀ, ਜਿਸ ਦੇ ਨਾਲ ਫਰਾਂਸਿਸ ਦਾ ਸਭ ਕੁਝ ਬਦਲ ਗਿਆ। ਉਸਨੇ ਆਪਣੇ ਸ਼ਾਨਦਾਰ ਕੱਪੜੇ ਤਿਆਗ ਦਿੱਤੇ, ਆਪਣੀ ਸਾਰੀ ਦੌਲਤ ਗਰੀਬਾਂ ਵਿੱਚ ਵੰਡ ਦਿੱਤੀ ਅਤੇ ਪਰਮਾਤਮਾ ਦੇ ਪਿਆਰ ਨੂੰ ਫੈਲਾਉਣ ਦਾ ਫੈਸਲਾ ਕੀਤਾ। ਫਰਾਂਸਿਸ ਨੂੰ ਕੁਦਰਤ ਨਾਲ ਬਹੁਤ ਪਿਆਰ ਸੀ। ਉਹ ਪੰਛੀਆਂ ਨਾਲ ਗੱਲਾਂ ਕਰਦਾ ਜਿਵੇਂ ਉਹ ਉਸਦੇ ਦੋਸਤ ਹੋਣ। ਇੱਕ ਵਾਰ ਉਸਨੇ ਬਹੁਤ ਸਾਰੇ ਪੰਛੀਆਂ ਨਾਲ ਪਰਮਾਤਮਾ ਦੀ ਗੱਲ ਸੁਣਾਈ ਅਤੇ ਪੰਛੀ ਚੁੱਪਚਾਪ ਸੁਣਦੇ ਰਹੇ, ਜਿਵੇਂ ਬੱਚੇ ਸਕੂਲ ਵਿੱਚ ਸੁਣਦੇ ਹਨ। ਉਹ ਜਾਨਵਰ, ਕੁੱਤਿਆਂ, ਖਰਗੋਸ਼ਾਂ, ਇੱਥੋਂ ਤੱਕ ਕਿ ਭੇੜੀਏ ਨਾਲ ਵੀ ਉਸਨੇ ਦੋਸਤੀ ਕੀਤੀ। ਫਰਾਂਸਿਸ ਨੇ ਪਰਮਾਤਮਾ ਦੀ ਇਸ ਸੁੰਦਰ ਸ੍ਰਿਸ਼ਟੀ ਨੂੰ ਆਪਣੀਆਂ ਅੱਖਾਂ ਵਜੋਂ ਦੇਖਿਆ। ਸੂਰਜ ਨੂੰ ਭਰਾ ਸੂਰਜ ਅਤੇ ਚੰਦ ਨੂੰ ਭੈਣ ਚੰਦ ਕਹਿੰਦਾ ਸੀ। ਫਰਾਂਸਿਸ ਸਾਨੂੰ ਸਿਖਾਉਂਦਾ ਹੈ ਕਿ ਪਰਮਾਤਮਾ ਦਾ ਪਿਆਰ ਸਭ ਕੁਝ ਵਿੱਚ ਹੈ, ਗਰੀਬ ਲੋਕਾਂ ਵਿੱਚ, ਜਾਨਵਰਾਂ ਵਿੱਚ ਅਤੇ ਰੁੱਖਾਂ ਫਲਾਂ ਵਿੱਚ। ਉਹ ਉਸ ਉਸ ਨੇ ਸਾਡੇ ਵਰਗੇ ਬੱਚਿਆਂ ਨੂੰ ਸਿਖਾਇਆ ਹੈ ਕਿ ਅਸੀਂ ਸਾਦਾ ਜੀਵਨ ਜੀ ਸਕਦੇ ਹਾਂ ਅਤੇ ਦੂਸਰਿਆਂ ਨਾਲ ਪਿਆਰ ਸਾਂਝਾ ਕਰ ਸਕਦੇ ਹਾਂ ਅਤੇ ਹਰ ਰੋਜ਼ ਪਰਮਾਤਮਾ ਦਾ ਧੰਨਵਾਦ ਕਹਿ ਸਕਦੇ ਹਾਂ। ਮੈਂ ਤੁਹਾਨੂੰ ਆਪਣੀ ਇੱਕ ਛੋਟੀ ਕਹਾਣੀ ਦੱਸਦਾ ਹਾਂ। ਪਿਛਲੇ ਹਫ਼ਤੇ ਮੈਂ ਆਪਣੇ ਪਾਲਤੂ ਕੁੱਤੇ ਨੂੰ ਪਾਰਕ ਵਿੱਚ ਲੈ ਕੇ ਗਿਆ। ਉਹ ਬਹੁਤ ਖੁਸ਼ ਸੀ, ਉਹ ਇੱਧਰ ਉੱਧਰ ਭੱਜ ਰਿਹਾ ਸੀ। ਮੈਂ ਸੋਚਿਆ, ਵਾਹ, ਪਰਮਾਤਮਾ ਨੇ ਇਹ ਸੁੰਦਰ ਦੁਨੀਆ ਬਣਾਈ ਹੈ। ਮੈਂ ਫਰਾਂਸਿਸ ਵਾਂਗ ਇੱਕ ਛੋਟੀ ਪ੍ਰਾਰਥਨਾ ਕੀਤੀ, ਧੰਨਵਾਦ ਪਰਮਾਤਮਾ, ਇਹ ਸੁੰਦਰ ਦਿਨ ਅਤੇ ਮੇਰੇ ਦੋਸਤ ਕੁੱਤੇ ਲਈ। ਮੈਂ ਮੈਨੂੰ ਲੱਗਿਆ ਜਿਵੇਂ ਫਰਾਂਸਿਸ ਮੇਰੇ ਨਾਲ ਮੁਸਕਰਾ ਰਿਹਾ ਹੈ। ਤਾਂ ਅਸੀਂ ਅੱਜ ਸੰਤ ਫਰਾਂਸਿਸ ਦਾ ਜਸ਼ਨ ਕਿਵੇਂ ਮਨਾ ਸਕਦੇ ਹਾਂ? ਪਹਿਲਾਂ ਬਾਹਰ ਜਾਓ ਅਤੇ ਕੁਦਰਤ ਨਾਲ ਪਿਆਰ ਕਰੋ ਅਤੇ ਇੱਕ ਫਲ ਨੂੰ ਲਓ ਅਤੇ ਉਸਨੂੰ ਸੁੰਘੋ, ਜਾਂ ਜਾਨਵਰਾਂ ਨੂੰ ਵੇਖੋ ਅਤੇ ਉਹਨਾਂ ਨੂੰ ਪਿਆਰ ਕਰੋ, ਜਾਂ ਆਪਣੇ ਪਾਲਤੂ ਕੁੱਤੇ ਨੂੰ ਜੱਫੀ ਪਾਓ ਅਤੇ ਬਾਹਰ ਜਾ ਕੇ ਕੋਈ ਚੰਗਾ ਕੰਮ ਕਰੋ, ਆਪਣੇ ਰੋਟੀ ਜਾਂ ਖਿਡੌਣੇ, ਅਤੇ ਪਰਮਾਤਮਾ ਨੂੰ ਧੰਨਵਾਦ ਕਰੋ। ਤੁਸੀਂ ਫਰਾਂਸਿਸ ਦੀ ਮਸ਼ਹੂਰ ਪ੍ਰਾਰਥਨਾ ਵੀ ਕਹਿ ਸਕਦੇ ਹੋ, ਮੈਂ ਆਪਣੇ ਪਿਆਰ ਦੇ ਸੰਦੇਸ਼ ਬਣਾਉਣ, ਜਿੱਥੇ ਨਫ਼ਰਤ ਹੋਵੇ ਉੱਥੇ ਪਿਆਰ ਅਤੇ ਜਿੱਥੇ ਅੰਧਕਾਰ ਹੈ ਉੱਥੇ ਰੋਸ਼ਨੀ। ਬੱਚਿਓ ਇੱਕ ਵੱਡੀ ਬੱਚਿਓ ਜ਼ਿੰਦਗੀ ਇੱਕ ਵੱਡੀ ਖੁਸ਼ੀ ਵਰਗੀ ਹੈ ਅਤੇ ਸੰਤ ਫਰਾਂਸਿਸ ਸਾਨੂੰ ਸਿਖਾਉਂਦਾ ਹੈ ਕਿ ਪਰਮਾਤਮਾ ਦਾ ਪਿਆਰ ਸਾਡੇ ਵਿੱਚ ਹੈ।
ਆਓ ਅਸੀਂ ਉਸ ਵਰਗੇ ਬਣੀਏ, ਕੁਦਰਤ ਨੂੰ ਪਿਆਰ ਕਰੀਏ, ਦੂਜਿਆਂ ਦੀ ਮਦਦ ਕਰੀਏ ਅਤੇ ਹਰ ਦਿਨ ਮੁਸਕਰਾਈਏ। ਧੰਨਵਾਦ।